ਧੰਨਣਾ ਨਣਾ ਦੇ ਨਾਲ ਨੰਨਣਾ ਨੀ ਜੱਟ ਨੂੰ ਮੌਜ ਲੱਗ ਗਈ। ਹੋ ਬਿਜਲੀ ਫਰੀ ਦੀ, ਪਾਣੀ ਧਰਤੀ ਦਾ ਮੁਫਤ ਦਾ, ਜੱਟ ਨੂੰ ਮੌਜ ਲੱਗ ਗਈ। ਆਹ ਤਾਂ ਸਾਰੇ ਭਰੇ ਵੇ ਨੇ ਤੇ ਆਪਾਂ ਆਹ ਖੋਲ ਦੇ ਯਾਰ ਇੱਧਰ ਨੂੰ। ਹਾਂ, ਇਹਨਾਂ ਚ ਘੱਟ ਆ, ਇਹਨਾਂ ਚ ਅੱਜ ਪੈ ਲੈਣ ਦੇ। ਆ ਲੈ ਆ ਉੱਤੇ ਇੱਟ ਧਰ ਦੇ।
ਓ ਬੱਲੇ ਬੱਲੇ ਬੱਲੇ,
ਉਹ ਦੇਖੀ ਬਾਈ ਯਾਰ,
ਮਕਾਲੋ
ਡੱਗੀ ਪਿਆ ਸੀ ਯਾਰ, ਮੈਂ ਤਾਂ ਤੈਨੂੰ ਡਰ ਗਿਆ ਸੀ ਮੈਂ ਤਾਂ ਯਾਰ।
ਉਹ ਮਕਾਲੋ ਮਕਾਲੋ ਪਾਣੀ, ਇੰਨਾ ਇੰਨਾ ਪਾਣੀ ਫਿਰਦਾ, ਹੋਰ ਕਿੱਥੇ ਤੂੰ ਛੱਡੀ ਜਾਂਦਾ ਪਾਣੀ?
ਆਹ ਦੇਖ ਬਾਈ, ਇਹਨਾਂ ਚ ਘੱਟ ਆ, ਮੈਂ ਕਿਹਾ ਤੇਰੇ ਥੋੜਾ ਜਿਹਾ ਲਾ ਦਿੰਦੇ ਆਗੇ ਤੇ ਇਹਨਾਂ ਚ ਫੁੱਲ ਹੈ।
ਅੱਛਾ ਅੱਛਾ, ਇੰਨਾ ਚ ਘੱਟ ਆ ਹੈ।
ਹਾਂ, ਇਹਨਾਂ ਚ ਘੱਟ ਹੈ।
ਉਹ ਜਦੋਂ ਪਾਣੀ ਪੀਣ ਲਈ ਨਾ ਰਿਹਾ ਨਾ, ਉਦੋਂ ਤੁਸੀਂ ਤਰਸੋਗੇ ਪਾਣੀ ਪੀਣ ਨੂੰ।
ਹਾਂ, ਅੱਛਾ, ਵੀ ਧਰਤੀ ਚੋਂ ਪਾਣੀ ਮੁੱਕ ਜੂਗਾ।
ਹਾਂ, ਜਿਹੜੇ ਤੂੰ ਆਹ ਚੌਲ ਲਾਏ ਨੇ, ਝੋਨਾ ਲਾਇਆ, 1 ਕਿਲੋ ਝੋਨਾ ਪੈਦਾ ਕਰਨ ਲਈ ਪਤਾ ਕਿੰਨਾ ਪਾਣੀ ਲੱਗਦਾ?
ਹਾਂ ਹਾਂ, ਕਿੰਨਾ ਲੱਗਦਾ ਹੈਗਾ?
3000 ਲੀਟਰ ਪਾਣੀ ਲੱਗਦਾ।
ਅੱਛਾ, 1 ਕਿਲੋ ਝੋਨਾ ਪੈਦਾ ਕਰਨ ਲਈ 3000 ਲੀਟਰ ਪਾਣੀ ਲੱਗਦਾ 1 ਕਿਲੋ ਤੇ।
ਹਾਂ
ਅੱਛਾ, ਇਹ ਤਾਂ ਤੁਸੀਂ ਗਿਣ ਲੀਆਂ।
ਹਾਂ,
ਜਿਹੜੀਆਂ ਸਾਡੀਆਂ ਜੱਟਾਂ ਦੀਆਂ ਫਸਲਾਂ, ਜ਼ਿਮੀਂਦਾਰ ਭਰਾਵਾਂ ਦੀਆਂ, ਕਿਸਾਨ ਭਰਾਵਾਂ ਦੀਆਂ, ਉਹ ਤੁਹਾਡੇ ਚੁੱਭਦੀਆਂ ਨੇ ਨਾ, ਸੂਲੇ ਵਾਂਗੂ ਚੁੱਭਦੀਆਂ ਨੇ। ਜਿਹੜੀ ਆਹ ਪਾਈ ਬੈਠਾਗਾ ਤੂੰ, ਆਹ ਪਾਈ ਬੈਠਾ, ਇਹਦੇ ਤੇ ਕਿਤੇ ਦੇਖਿਆ?
ਕੀ
ਇਹਦਾ ਹਿਸਾਬ ਲਾਇਆ ਵੀ ਤੇ ਕਿੰਨਾ ਕਿੰਨਾ ਪਾਣੀ ਬਰਬਾਦ ਹੋ ਕੇ ਬਣੀ ਆ?
ਇਹ ਤੇ ਲੱਗਿਆ ਉਹ 2-4 ਲੀਟਰ ਪਾਣੀ।
ਵਾਹ ਓਏ ਮਾਂ ਦਿਆ ਪੁੱਤਾ ਤੇਰੇ, ਘੱਟ ਤੋਂ ਘੱਟ 200-250 ਲੀਟਰ ਪਾਣੀ ਲੱਗਿਆ ਪਿਆ ਇਹਦੇ ਤੇ।
ਹਾਂ,
ਫਿੱਟ ਦੀ ਗੱਲ ਕਰੀ ਆ ਮੈਂ ਤੈਨੂੰ, ਕਿੰਨੇ ਸੌ ਲੀਟਰ ਪਾਣੀ ਲੈਂਦੀ ਆ ਇਹ ਜਿਹੜੀ ਪਾਈ ਖੜਾਗਾ, ਜੈਂਟਲਮੈਨ ਬਣਿਆ ਖੜਾ। ਇਹ ਨਹੀਂ ਤੁਸੀਂ ਕਿਤੇ ਹਿਸਾਬ ਕਿਤਾਬ ਲਾਇਆ।
ਉਹ ਖੜ ਜਾ ਬਾਈ, ਮੈਨੂੰ ਤਾਂ ਚੱਕਰ ਆਉਣ ਲੱਗਦੇ ਯਾਰ।
ਹਜੇ ਤਾਂ ਚੱਕਰ ਆਉਣਗੇ, ਹਜੇ ਤਾਂ ਤੂੰ ਉਰੇ ਆ ਮਾੜਾ ਜਾ, ਤੈਨੂੰ ਚੱਕਰ ਆਉਣ ਲਾਉਂਗਾ।
ਮੈਂ ਤਾਂ ਠੰਡਾ, ਖੜ ਜਾ, ਮੈਂ ਤਾਂ ਠੰਡਾ ਪੀ ਲਾਂ ਯਾਰ।
ਅੱਛਾ, ਆ ਜਿਹੜਾ ਠੰਡਾ, ਉਹ ਜਿਹੜਾ ਠੰਡਾ ਪੀ ਜਾਨਾਗਾ, ਇਹਦੇ ਤੇ ਕਿੰਨਾ ਖਰਚਾ ਹੋਇਆ ਪਾਣੀ ਦਾ ਪਤਾ ਤੈਨੂੰ?
ਇਹ ਤੇ ਵੀ ਖਰਚਾ ਹੋਇਆ ਪਾਣੀ ਦਾ?
ਉਹੀ ਤਾਂ ਮੈਂ ਤੈਨੂੰ ਕਹੀ ਜਾਂਦਾ ਵੀ ਸੋਨੂੰ ਕੱਲਾ ਆਹ ਧਰਤੀ, ਮੈਂ ਕਹੀ ਵੀ ਸੋਨੂੰ ਕੱਲਾ ਕਿਸਾਨ ਤਾਂ ਚੁੱਭਦਾ, ਜੱਟ ਤਾਂ ਚੁੱਭਦੇ ਨੇ ਵੀ ਧਰਤੀ 'ਚੋਂ ਪਾਣੀ ਕੱਢਦੇ ਆ। ਜਿਹੜਾ ਆਹ ਮੈਨੂੰ ਕਹਿੰਦਾ ਚੱਕਰ ਆਉਂਦੇ ਆ, ਮੈਨੂੰ ਠੰਡਾ ਪੀ ਲੈਣ ਦੇ, ਇਹਦੇ ਤੇ ਹਿਸਾਬ ਕਿਤਾਬ ਲਾਇਆ ਕਿਤੇ ਤੇ ਕਿੰਨਾ ਪਾਣੀ ਖਰਚਾ ਹੋ ਕੇ ਬਣਿਆਗਾ ਇਹ?
ਨਹੀਂ, ਮੈਨੂੰ ਨਹੀਂ ਪਤਾ ਯਾਰ ਕਿੰਨਾ ਪਾਣੀ ਲੱਗਿਆ ਤੇ।
ਇਹਦੇ ਤੇ ਵੀ ਲੱਗਿਆ 200-150 ਲੀਟਰ ਪਾਣੀ, ਫੇਰ ਇਹ 1 ਲੀਟਰ ਬਣਿਆਗਾ ਨਮਕੇ ਦਾ।
ਅੱਛਾ ਅੱਛਾ, ਵੀ ਠੰਡਾ ਪੈਦਾ ਕਰਨ ਲਈ ਵੀ ਪਾਣੀ ਲੱਗਦਾ ਹੈ।
ਬਾਈ ਜਿਹੜਾ ਤੂੰ ਠੰਡਾ ਪੀ ਫਿਰਦਾਗਾ, ਕਹਿੰਦਾ ਮੈਂ ਠੰਡਾ ਪੀ ਲਾਂ, ਇਹ ਤੇ ਕਿੰਨਾ ਖਰਚਾ ਆਉਂਦਾ? ਤੇ ਆਹ ਸਕੂਟਰੀ ਤੇ ਆਏਗਾ ਤੂੰ ਹੁਣ, ਇਹ ਸਕੂਟਰੀ ਪੈਟਰੋਲ ਖਾਂਦੀ ਐ, ਤੈਨੂੰ ਪਤਾ ਪੈਟਰੋਲ ਤੇ ਕਿੰਨਾ ਖਰਚਾ ਆਉਂਦਾ 1 ਲੀਟਰ ਪਾਣੀ ਤਿਆਰ ਕਰਨ ਤੇ?
ਹਾਂ, ਨਹੀਂ ਮੈਨੂੰ ਨਹੀਂ ਯਾਰ ਪਤਾ,
ਕੱਲਾ ਸਾਨੂੰ ਜੱਟ ਦਾ ਚੁੱਭਦਾ ਤੇ ਤੂੰ ਕੰਮ ਕੀ ਕਰਦਾਗਾ?
ਮੈਂ ਤਾਂ ਨੌਕਰੀ ਕਰਦਾ ਯਾਰ ਪ੍ਰਾਈਵੇਟ,
ਅੱਛਾ, ਤਾਈਓ ਸਾਨੂੰ ਜੱਟ ਚੁੱਭਦਾ, ਪ੍ਰਾਈਵੇਟ ਨੌਕਰੀ ਕਰਦਾ, ਏਸੀ ਵਾਲੇ ਕਮਰੇ ਦੇ ਵਿੱਚ ਬੈਠਾ ਹੁੰਨਾ, ਉੱਥੇ ਬੈਠਾ ਸੋਚਾਂ ਘੜੀ ਜਾਂਦਾ, ਕਮੈਂਟ ਕਰੀ ਜਾਂਦਾ।
ਫੇਸਬੁੱਕ ਤੇ।
ਹਾਂ, ਫੇਸਬੁੱਕ ਤੇ ਕਮੈਂਟ ਕਰੀ ਜਾਂਦਾ ਉੱਥੇ ਬੈਠਾ ਵੀ ਜੱਟ ਪਾਣੀ ਮਕਾਉਂਦੇ ਨੇ, ਐਂ ਕਰਦੇ ਨੇ, ਬਾਹ ਕਰਦੇ ਨੇ।
ਹਾਂ, ਉਹ ਬਾਈ ਮੈਂ ਇਕੱਲਾ ਨਹੀਂ ਕਰਦਾ, ਜਿਵੇਂ ਹੁਣ ਕਿਸੇ ਪੋਸਟ ਤੇ ਦੇਖ ਲੈ ਕਮੈਂਟ ਵੀ ਹਰੇਕ ਹੀ ਹੁਣ ਯਾਰ ਜੱਟਾਂ ਦੇ ਪਿੱਛੇ ਪਿਆ ਪਿਆ ਵੀ ਜੱਟ ਪਾਣੀ ਮਕਾਉਂਦੇ ਨੇ।
ਹਾਂ ਹਾਂ, ਜੱਟ ਪਾਣੀ ਮਕਾਉਂਦੇ ਆ। ਹਾਂ,
ਬਾਈ ਉਵੇਂ ਮੈਂ ਤੇਰੇ ਕੋਲੇ ਆ ਕੇ ਮੈਂ ਕਹਿਤਾ ਵੀ ਯਾਰ ਤੂੰ ਪਾਣੀ ਹੁਣ ਬਹੁਤ ਆ ਤੇਰੇ ਝੋਨੇ 'ਚ, ਵੀ ਤੂੰ ਪਾਣੀ ਘੱਟ ਪਾ ਲਾ ਯਾਰ।
ਹੁਣ ਮੈਂ ਤੈਨੂੰ ਫਿਰ ਜਵਾਬ ਦਿੰਨਾ ਉਹ ਗੱਲਾਂ ਦੇ। ਤੂੰ ਤਾਂ ਮੈਨੂੰ ਕਹਿਤਾ ਵੀ ਮੈਂ ਝੋਨੇ 'ਚ ਪਾਣੀ ਘੱਟ ਪਾਲਾ, ਹੁਣ ਮੈਂ ਤੈਨੂੰ ਜਵਾਬ ਦਿੰਨਾ ਵੀ ਤੂੰ ਸਕੂਟਰੀ ਤੇ ਆਇਆ, ਉਹ ਵੀ ਖਰਚੇ ਤੇ, ਫਿਰ ਤੂੰ ਨੌਕਰੀ ਤੇ ਲੱਗਿਆ ਪਿਆ ਹੈਗਾ, ਤੂੰ ਪੈਗ ਵੀ ਲਾਉਂਦਾ ਹੋਏਗਾ।
ਹਾਂ, ਕਦੇ ਕਦੇ ਲਾ ਲੈਂਦੇ ਸ਼ੁਗਲ ਮੇਲਾ ਆ।
ਲਾਉਣ ਉਹ ਕਾਹਦੇ ਤਿਆਰ ਹੁੰਦੀ ਆ?
ਉਹ ਵੀ ਪਾਣੀ ਤੋਂ ਹੁੰਦੀ ਆ।
ਉਹ ਕਿੰਨਾ ਪਾਣੀ ਪੀਂਦੀ ਆ?
ਉਹਦਾ ਝੋਨੇ ਨੂੰ ਵੀ ਵੱਧ ਪੀਂਦੀ ਆ।
ਅੱਛਾ, ਸੋਨੂੰ ਕੱਲਾ ਜੱਟ ਦਾ ਚੁੱਭ ਗਿਆ ਵੀ ਇਹ ਇੰਨਾ ਪਾਣੀ ਬਰਬਾਦ ਕਰਦੇ ਆ, ਧਰਤੀ ਖਾਲੀ ਕਰ ਦੇਣਗੇ।
ਬਾਈ
ਜਿਹੜੀਆਂ ਚੀਜ਼ਾਂ ਤੁਸੀਂ ਪਹਿਨਦੇ ਹੋ, ਖਾਂਦੇ ਹੋ, ਉਹ ਤੁਹਾਨੂੰ ਪਤਾ ਨਹੀਂਗਾ ਹਜੇ।
ਬਾਈ ਆ ਤਾਂ ਤੂੰ ਮੇਰੇ ਕੰਨ ਖੋਲਤੇ।
ਅੱਛਾ,
ਵੈਸੇ ਵਿਚਲੀ ਗੱਲ ਪਤਾ ਕੀ ਆ, ਮੈਂ ਵੀ ਚੱਲ ਪਿੱਛੇ ਲਾ ਕੇ ਲੋਕਾਂ ਦੇ ਹਨਾ, ਮੈਂ ਵੀ ਐਂ ਕਮੈਂਟ ਕਰੀ ਜਾਂਦਾ ਸੀ, ਤੂੰ ਮਿਲ ਗਿਆ ਅੱਜ ਮੈਨੂੰ, ਮੈਂ ਤੈਨੂੰ ਟੋਕਤਾ।
ਹਾਂ ਹਾਂ
ਇੱਕ ਗੱਲ ਜੇ ਆਪਾਂ ਸਾਰੇ ਕਿਸਾਨ ਭਰਾ ਨੂੰ ਬੇਨਤੀ ਆ ਵੀ ਜੇ ਯਾਰ ਆਪਾਂ ਹਨਾ ਜਿਵੇਂ ਆਹ ਝੋਨਾ ਆਪਾਂ ਪਹਿਲਾਂ ਲਾ ਲਿਆ, ਜੇ ਆਪਾਂ ਇਹੀ ਝੋਨੇ ਨੂੰ ਆਪਾਂ ਮਹੀਨਾ ਲੇਟ ਲਾ ਲਈਏ, ਜਿਵੇਂ ਹੁਣ 26 ਕਿਸਮ ਚੱਲੀ ਆ, ਸੁਪਰੀਮ ਚੱਲੀ ਆ, ਨਾਲੇ ਤਾਂ ਉਧਰੋਂ ਬਾਰਸਾਂ ਦਾ ਟਾਈਮ ਹੋ ਜਾਂਦਾ।
ਹਾਂ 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 ਹਾਂ
ਹੁਣ ਤੂੰ ਮੈਨੂੰ ਆਪਦਾ ਭਰਾ ਬਣ ਕੇ ਮੰਨ ਕੇ ਮੈਨੂੰ ਦੱਸ, ਉਹਦੇ ਨਾਲ ਪਾਣੀ ਬਚੂਗਾ ਨਹੀਂ?
ਹਾਂ ਹਾਂ। ਤੇਰੀ ਗੱਲ ਜਮਾ ਰੁਪਈਏ ਦਾ ਰੁਪਈਆ ਸਹੀ ਹੈ, ਤੇਰੀ ਗੱਲ ਨਾਲ ਮੈਂ ਵੀ ਸਹਿਮਤ ਹਾਂ।
ਹਾਂ, ਪਾਣੀ ਦੀ ਬਚਤ ਕਿੰਨੀ ਹੋ
ਪਾਣੀ ਦੀ ਬਚਤ ਬਾਈ ਪੂਰੀ ਫੁੱਲ ਹੁੰਦੀ ਆ, 19 26 ਨਿਕਲਦੀ ਆ।
ਬਾਈ? ਮੇਰੇ ਕੋਲੇ ਖੜਨ ਦਾ, ਤੇਰੇ ਕੋਲੇ ਖੜਨ ਦਾ ਮੇਰਾ ਮਤਲਬ ਇਹੀ ਸੀ ਵੀ ਹਨਾ ਚੱਲ ਮੈਂ ਨਾਲੇ ਤੂੰ ਜਿਹੜਾ ਮੈਨੂੰ ਆਹ ਵਹਿਮ ਸੀ ਸਾਡੇ ਮਨਾਂ 'ਚ, ਫੇਸਬੁੱਕੀ ਬਦਮਾਨਾਂ ਦੇ ਦਿਮਾਗਾਂ 'ਚ ਵਹਿਮ ਸੀ ਵੀ ਪਾਣੀ ਜੱਟ ਫੂਕਦੇ ਨੇ।
ਹਾਂ ਹਾਂ ਹਾਂ, ਨਾਲ ਤਾਂ ਉਹ ਕੱਢ। ਹਾਂ ਹਾਂ ਹਾਂ,
ਬਾਈ ਤੂੰ ਮੇਰੇ ਕੰਨ ਖੋਲਤੇ, ਪਾਣੀ ਇਕੱਲਾ ਜੱਟ ਨਹੀਂ ਫੂਕਦਾ, ਪਾਣੀ ਸਾਰੀ ਜਿਹੜੀ ਧਰਤੀ ਦੇ ਲੋਕ ਨੇ, ਵਸਿੰਦੇ ਨੇ, ਉਹ ਜੱਟਾਂ ਨਾਲੋਂ ਵੱਧ ਪਾਣੀ ਫੂਕਦੇ ਨੇ।
ਸਾਰੀ ਵੱਧ ਪਾਣੀ ਫੂਕਦੇ।
ਬਾਈ ਅਕਲ ਟਿਕਾਣੇ ਆ ਗਈ।
ਹਾਂ
ਇੱਕ ਹੱਥ ਜੋੜ ਕੇ ਆਪਾਂ ਇਹੀ ਬੇਨਤੀ ਕਰਦੇ ਆ ਕਿਸਾਨ ਭਰਾਵਾਂ ਨੂੰ ਵੀ ਬਾਈ ਜਦੋਂ ਤੁਸੀਂ ਜੀਰੀ ਚੱਲ ਲਾਉਣੀ ਆਪਣੀ ਮਜਬੂਰੀ ਆ, ਵੀ ਬਸ ਜਿਹੜੀ ਬਰਸਾਤਾਂ ਦੇ ਦਿਨਾਂ 'ਚ ਜੀਰੀ ਲੱਗਦੀ ਆ ਉਹ ਲਾਓ, ਉਹਦੇ ਨਾਲ ਪਾਣੀ ਦਾ ਬੜਾ ਫਾਇਦਾ ਹੋ ਜੂ।
ਹਾਂ।
ਤੇ ਵੀਡੀਓ ਸਾਡੀ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।